ਸਵੇਰਾ ਟੀਵੀ ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ punjab ਸਰਕਾਰ ਵੱਲੋਂ ਜਿੱਥੇ ਵਿਲੇਜ ਡਿਫੈਂਸ ਕਮੇਟੀਆਂ ਦਾ ਜਿਹੜਾ ਗਠਨ ਕੀਤਾ ਗਿਆ, ਤਾਂ ਲੋਕਾਂ ਨੂੰ ਜਿਹੜੀ ਹੈ ਨਸ਼ੇ ਦੀ ਰੋਕਥਾਮ ਹੋਵੇ, ਚਾਹੇ ਸ਼ਰਾਰਤੀ ਅਨਸਰ ਹੋਣ, ਉਹਨਾਂ ਤੇ ਨਕੇਲ ਪਾਉਣ ਦੇ ਲਈ ਜਿਹੜੇ ਆ ਪੁਲਿਸ ਵੱਲੋਂ ਰਲ ਮਿਲ ਕੇ ਜਿਹੜਾ ਕਿ ਰੋਕਥਾਮ ਦੇ ਲਈ ਜਿਹੜਾ ਕੰਮ ਕੀਤਾ ਜਾ ਰਿਹਾ। ਉੱਥੇ ਹੀ ਹੁਣ ਸ਼ਹਿਰ ਦੇ ਵਿੱਚ ਵੀ Ward Defence Commitee ਦਾ ਜਿਹੜਾ ਗਠਨ ਹੈ punjab ਪੁਲਿਸ ਵੱਲੋਂ ਕੀਤਾ ਗਿਆ। ਤਾਂ ਅੱਜ ਪਠਾਨਕੋਟ ਦੇ ਥਾਣਾ ਡਿਵੀਜ਼ਨ ਨੰਬਰ 1 ਵਿਖੇ DSP ਸਿਟੀ ਸੁਮੇਰ ਸਿੰਘ ਮਾਨ ਹੋਣਾ ਦੀ ਅਗਵਾਈ ਹੇਠਾਂ, ਥਾਣਾ ਡਿਵੀਜ਼ਨ ਨੰਬਰ 1 ਦੇ SHO Davinder Kashni ਦੀ ਅਗਵਾਈ ਹੇਠਾਂ ਜਿਹੜੀ ਆ ਵਾਰਡ ਦੇ ਲੋਕਾਂ ਦੇ ਨਾਲ ਜਿਹੜੀ ਆ ਮੀਟਿੰਗ ਕੀਤੀ ਗਈ ਹੈ। ਤਾਂ ਉਹਨਾਂ ਵੱਲੋਂ ਜਿਹੜੇ ਆ ਵਾਰਡ ਦੇ ਵਿੱਚ ਕਰੀਬ ਪੰਜ ਸਦੱਸਿਆਂ ਦੀ ਜਿਹੜੀ ਹੈ ਇੱਕ ਕਮੇਟੀ ਜਿਹੜੀ ਬਣਾਈ ਗਈ। ਉਸ ਤੋਂ ਇਲਾਵਾ ਵੀ ਜਿਹੜੇ ਮੈਂਬਰ ਜਿਹੜੇ ਆ ਪਰ ਵਾਰਡ ਦੇ, ਹਰ ਵਾਰਡ ਦੇ ਵਿੱਚ ਜਿਹੜੇ ਬਣਾਏ ਜਾਣਗੇ। ਤਾਂ ਉਹਨਾਂ ਦੇ ਨਾਲ ਸਾਰੀ ਜਿਹੜੀ ਗੱਲਬਾਤ ਕੀਤੀ ਗਈ ਹੈ, ਕਿਉਂਕਿ ਨਸ਼ੇ ਦੀ ਰੋਕਥਾਮ ਦੇ ਲਈ, ਹੋਰ ਵੀ ਸ਼ਰਾਰਤੀ ਅਨਸਰਾਂ ਤੇ ਜਿਹੜੀ ਨਕੇਲ ਕੱਸਣ ਦੇ ਲਈ ਸਾਰੀ ਜਿਹੜੀ ਵਾਰਤਾਲਾਪ ਅੱਜ ਵਾਰਡਾਂ ਦੇ ਇੰਚਾਰਜਾਂ ਨਾਲ, ਚਾਹੇ ਵਾਰਡ ਦੇ ਲੋਕਾਂ ਨਾਲ ਕੀਤੀ ਗਈ ਹੈ। ਇਸ ਤੋਂ ਇਲਾਵਾ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕਹਿਣਾ DSP ਸਿਟੀ ਸੁਮੇਰ ਸਿੰਘ ਮਾਨ ਹੋਣਾ ਦਾ ਇਸ ਸਾਰੇ ਮਾਮਲੇ ਦੇ ਬਾਰੇ।
ਜੀ, ਅੱਜ ਦੀ ਜਿਹੜੀ ਮੀਟਿੰਗ ਆਪਾਂ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 'ਚ Ward Defence Commitee ਦੀ ਕੀਤੀ ਹੈ। Ward Defence Commitee ਯਾਨੀ ਕਿ WDC, ਇਹ ਜਿਹੜਾ ਨਵਾਂ ਉਪਰਾਲਾ ਇਹ ਗਵਰਨਮੈਂਟ ਆਫ punjab ਨੇ ਕੀਤਾ ਹੈ। ਇਹਦੇ ਵਿੱਚ ਹਰ ਇੱਕ ਵਾਰਡ ਦੇ ਵਿੱਚ ਆਪਾਂ WDC ਦੇ ਮੈਂਬਰਸ ਜਿਹੜੇ ਆ ਉਹ ਬਣਾ ਰਹੇ ਆ। WDC ਜਿਹੜੀ ਹੈ ਉਹ ਉਹਦੇ ਜਿਸ ਤਰ੍ਹਾਂ ਨਾਮ ਤੋਂ ਪਤਾ ਲੱਗਦਾ, ਵਾਰਡ ਦੀ ਡਿਫੈਂਸ ਕਮੇਟੀ ਹੈ। ਜਿਸ ਤਰ੍ਹਾਂ ਕਿ ਵਿਲੇਜ ਡਿਫੈਂਸ ਕਮੇਟੀਆਂ ਹੁੰਦੀਆਂ ਪਿੰਡਾਂ 'ਚ, ਉਸੇ ਤਰਜ਼ 'ਚ ਆਪਾਂ WDC ਜਿਹੜੀ ਹੈ ਸ਼ਹਿਰਾਂ 'ਚ ਬਣਾਈ ਹੈ। ਇਹਦੇ ਵਿੱਚ ਸ਼ਹਿਰ 'ਚ ਆਪਣੇ ਜਿੰਨੇ ਵੀ ਵਾਰਡ ਪੈਂਦੇ ਆ, ਹਰ ਇੱਕ ਵਾਰਡ 'ਚ ਆਪਾਂ ਪੰਜ ਪੰਜ ਨੁਮਾਇੰਦੇ ਜਿਹੜੇ ਆ WDC 'ਚ ਪਾਏ ਆ। ਇਹ ਨੁਮਾਇੰਦੇ ਆਪਾਂ ਵਧਾ ਕੇ ਹੋਰ ਅੱਗੇ ਵੀ ਇਹਨਾਂ 'ਚ ਨੰਬਰ ਐਡ ਕਰਾਂਗੇ। ਤੇ ਬੇਸਿਕਲੀ ਇਹਨਾਂ ਦਾ ਜਿਹੜਾ ਮੇਨ ਰੋਲ ਆ, ਉਹ ਵਾਰਡ ਦੇ ਵਿੱਚ ਜਿਹੜਾ ਵੀ ਕੋਈ ਸਰਕਾਰ ਨੂੰ ਸਹਿਯੋਗ ਦੇਣ ਵਾਲਾ ਕੰਮ ਹੈ, ਉਹਦੇ 'ਚ ਇਹ ਆਪਣੀ ਜਿਹੜੀ ਹੈ ਜਿਹੜਾ ਯੋਗਦਾਨ ਉਹ ਦੇਣਗੇ। ਤੇ ਵਾਰਡ ਦੇ ਮੁਤੱਲਕ ਅਗਰ ਕੋਈ ਵੀ ਜਿਸ ਤਰ੍ਹਾਂ ਕੋਈ ਸਿਕਿਉਰਿਟੀ ਰਿਲੇਟਡ ਇਸ਼ੂ ਹੈ ਜਾਂ ਹੋਰ ਵੀ ਕੋਈ ਜਿਹੜੇ ਪਬਲਿਕ ਹਿੱਤ ਦੇ ਜਿਹੜੇ ਕੰਮ ਆ, ਉਹਦੇ ਵਿੱਚ ਇਹ ਐਡਮਿਨਿਸਟ੍ਰੇਸ਼ਨ ਦੀ ਪੂਰੀ ਹੈਲਪ ਕਰਨਗੇ ਤੇ ਅੱਗੇ ਵੱਧ ਕੇ ਜਿਹੜਾ ਉਹ ਕੰਮਕਾਰ 'ਚ ਜਿਹੜਾ ਉਹ ਜਿਹੜੀ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਹੈਲਪ ਕਰਨਗੇ। ਤੇ ਅੱਜ ਦੀ ਜਿਹੜੀ ਮੀਟਿੰਗ ਸੀ, ਉਹ ਆਪਾਂ ਡਿਵੀਜ਼ਨ ਨੰਬਰ 1 ਦੇ ਜਿੰਨੇ ਵਾਰਡ ਸੀ, ਉਹਨਾਂ ਨੂੰ ਬੁਲਾਇਆ ਸੀ। ਇਹਦੇ ਵਿੱਚ ਇਹਨਾਂ ਨਾਲ ਆਪਾਂ ਇਕੱਲੇ ਇਕੱਲੇ ਜਿਹੜੇ WDC member, ਉਹਨਾਂ ਨਾਲ ਗੱਲਾਂ ਕੀਤੀਆਂ, ਉਹਨਾਂ ਦੇ ਜਿਹੜੇ ਸੁਝਾਅ ਆ ਉਹ ਵੀ ਲਏ ਆ। ਤੇ ਅੱਗੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਵੀ ਆਪਾਂ ਸਮੇਂ-ਸਮੇਂ ਸਿਰ ਇਹਨਾਂ ਨਾਲ ਅੱਗੇ ਵੀ ਮੀਟਿੰਗਸ ਕਰਦੇ ਰਵਾਂਗੇ ਤੇ ਜਿਹੜੇ ਪੁਆਇੰਟ ਕਨਵੇ ਕਰਦੇ ਆ, ਉਹ ਆਪਾਂ ਆਪਣੇ ਚੈਨਲ 'ਚ ਉੱਪਰ ਵੀ ਗਵਰਨਮੈਂਟ ਤੱਕ ਪਹੁੰਚਾਵਾਂਗੇ, ਤਾਂ ਕਿ ਇਹ ਜਿਹੜੀ ਗਵਰਨਮੈਂਟ ਦੀ ਪਹਿਲ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਨਵਾਂ ਚੈਨਲ ਓਪਨ ਕੀਤਾ ਕਿ ਵੀ ਆਪਾਂ ਜਿਹੜੇ ਵੀ ਵਾਰਡ ਆ ਉਹਨਾਂ ਤੋਂ ਡਾਇਰੈਕਟ ਫੀਡਬੈਕ ਲਈਏ ਕਿ ਉਹਦੇ 'ਚ ਕਿਹੜੇ ਕਿਹੜੀ ਪ੍ਰੋਬਲਮਸ ਆ ਰਹੀਆਂ ਪੁਲਿਸ ਨਾਲ ਰਿਲੇਟਡ ਜਾਂ ਅਦਰਵਾਈਜ਼ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ, ਉਹ ਜਿਹੜੇ ਪੁਆਇੰਟਸ ਆਪਾਂ ਲੈ ਕੇ ਥਰੂ ਪ੍ਰੋਪਰ ਚੈਨਲ ਗਵਰਨਮੈਂਟ ਤੱਕ ਪਹੁੰਚਾਈਏ, ਤਾਂ ਕਿ ਇਹਦੀ ਜਿਹੜੀ ਹੈ ਜਿਹੜਾ ਕੋਈ ਇਹਦਾ ਜਿਹੜਾ ਅੱਗੇ ਹੱਲ ਜੋ ਹੈ ਕੀਤਾ ਜਾ ਸਕੇ। ਤੇ ਜਿਹੜੀ ਇਹ ਆਪਣਾ ਬੜਾ ਵਧੀਆ ਸਾਡੀ ਮੀਟਿੰਗ ਰਹੀ ਹੈ, ਆਪਾਂ ਸਾਰੇ ਮੈਂਬਰਸ ਨਾਲ ਕਾਫੀ ਡਿਟੇਲ 'ਚ ਗੱਲ ਕੀਤੀ ਹੈ ਤੇ ਅੱਗੇ ਵੀ ਆਪਾਂ ਸਮੇਂ-ਸਮੇਂ ਸਿਰ ਇਹਨਾਂ ਨਾਲ ਗੱਲਾਂ ਕਰਦੇ ਰਵਾਂਗੇ ਤੇ ਆਪਾਂ ਇਨਸ਼ੋਰ ਕਰਾਂਗੇ ਕਿ ਜਿਹੜੀ WDC ਹੈ ਉਹ ਸਰਕਾਰ ਨਾਲ ਤੇ ਪੁਲਿਸ ਨਾਲ ਮਿਲ ਕੇ ਜਿਹੜਾ ਉਹ ਆਪਣੇ ਵਾਰਡਾਂ ਦੇ ਸੁਧਾਰ 'ਚ ਇੱਕ ਵੱਡਾ ਜਿਹੜਾ ਹਿੱਸਾ ਪਾ ਸਕੇ।
ਹਾਂਜੀ, ਸੁਝਾਅ ਇਹਨਾਂ 'ਚ ਜੀ ਕਈ ਸੁਝਾਅ ਆਏ ਹੈ। ਸੁਝਾਅ ਇਹਨਾਂ 'ਚ ਨਸ਼ੇ ਨਾਲ ਰਿਲੇਟਡ ਵੀ ਕਈ ਪੁਆਇੰਟ ਆਏ ਹੈ। ਉਸ ਤੋਂ ਇਲਾਵਾ ਜਿਹੜਾ ਹੋਰ ਸ਼ਹਿਰ 'ਚ ਕੋਈ ਹੁੱਲੜਬਾਜ਼ੀ ਹੁੰਦੀ ਹੈ ਉਹਦੇ ਰਿਲੇਟਡ, ਬਾਕੀ ਟ੍ਰੈਫਿਕ ਦੇ ਰਿਲੇਟਡ ਜਾਂ ਹੋਰ ਬਾਕੀ ਜਿਹੜੇ ਮੁਤੱਲਕ ਮਸਲੇ ਆ, ਜਿਹੜੇ ਅਣਪਛਾਤੇ ਬੰਦੇ ਘੁੰਮਦੇ ਆ ਤੇ ਸ਼ੱਕੀ ਬੰਦੇ, ਉਹਨਾਂ ਦੀ ਚੈਕਿੰਗ ਦੇ ਰਿਲੇਟਡ, ਇਸ ਤਰ੍ਹਾਂ ਦੇ ਕਈ ਸੁਝਾਅ ਆਏ ਆ। ਆਪਾਂ ਇਹ ਹਾਲੇ ਸਟਾਰਟ ਹੀ ਹੈ। ਇਸ ਤੋਂ ਇਲਾਵਾ ਅੱਗੇ ਹੋਰ ਵੀ ਮੀਟਿੰਗ ਚੱਲਦੀ ਰਹਿਣਗੀਆਂ। ਆਪਾਂ ਇਸ 'ਤੇ ਪੂਰਾ ਧਿਆਨ ਦੇਵਾਂਗੇ ਤਾਂ ਕਿ ਇਹ ਚੀਜ਼ਾਂ ਜਿਹੜੀਆਂ ਐਡਰੈਸ ਕੀਤੀਆਂ ਜਾ ਸਕਣ।
ਅਗਰ ਮੀਟਿੰਗ
ਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ, ਪੰਜਾਬ ਸਰਕਾਰ ਦਾ ਉਪਰਾਲਾ ਪੂਰੇ ਪੰਜਾਬ 'ਚ ਹੀ ਹੈ। ਇਹਦੇ ਵਿੱਚ ਜਿਹੜੇ ਮਾਨਯੋਗ ਗਵਰਨਰ ਸਾਹਿਬ ਦੀ ਰੀਸੈਂਟ ਵਿਜ਼ਿਟ ਹੋਈ ਸੀ, ਉਹਦੇ ਬਾਅਦ ਇਹ ਚੀਜ਼ਾਂ ਡਿਸਾਈਡ ਹੋਈਆਂ। ਤੇ ਆਪਣੇ ਜਿਸ ਤਰ੍ਹਾਂ ਕਿ ਜਾਣਦੇ ਆ ਆਪਾਂ ਕਿ ਵੀ ਸ਼ਹਿਰ 'ਚ ਸਾਡੇ ਕੋਲ ਡਿਵੀਜ਼ਨ ਨੰਬਰ 1 ਥਾਣਾ, 2 ਥਾਣਾ, ਉਹਦੇ ਬਾਅਦ ਮਮੂਨ ਦੇ ਵੀ ਕੁਛ ਏਰੀਆਜ਼ ਪੈਂਦੇ ਆ ਵਾਰਡ 'ਚ, ਸਰਨੇ ਵਾਲਾ ਏਰੀਆ ਵੀ ਪੈਂਦਾ, ਸੁਜਾਨਪੁਰ ਵਾਲਾ ਏਰੀਆ ਵੀ ਪੈਂਦਾ। ਪੂਰੇ ਜ਼ਿਲ੍ਹੇ 'ਚ ਹੀ ਆਪਾਂ WDC ਇਹ ਜਿਹੜੀ ਹੈ ਬਣਾ ਰਹੇ ਹਾਂ ਤੇ ਇਹਨਾਂ ਦੀ ਮੀਟਿੰਗਸ ਕਰ ਰਹੇ ਹਾਂ ਤੇ ਅੱਗੇ ਹੋਰ ਵੀ ਆਪਾਂ ਇਹਨਾਂ ਦੀ ਮੀਟਿੰਗਸ ਕਰ ਰਹੇ ਹਾਂ।
ਦੇਖਦੇ ਰਹੋ dainiksavera ਟੀਵੀ, ਮੈਨੂੰ ਦਿਓ ਇਜਾਜ਼ਤ।